ਮੈਂ ਅਵਤਾਰ ਸਿੰਘ, ਬਲਟਾਣਾ ਨਿਵਾਸੀ, ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਹਾਂ। ਜਦੋਂ ਦੀ ਪੰਜਾਬ ਸਰਕਾਰ ਆਈ ਹੈ, ਬਿਜਲੀ ਦੇ ਬਿੱਲ ਸਾਡੇ ਜ਼ੀਰੋ ਆਉਣ ਲੱਗੇ ਹਨ। ਹੁਣ ਬਿੱਲ ਜ਼ੀਰੋ ਆ ਰਿਹਾ ਡੇਢ ਪੌਣੇ ਦੋ ਸਾਲ ਤੋਂ, ਤੇ ਉਹ ਸਾਡੇ ਹੋਰ ਘਰ ਦੇ ਕੰਮ 'ਚ ਯੂਜ ਹੋ ਰਹੇ ਨੇ। ਸੋਹਣਾ ਉਪਰਾਲਾ ਕੀਤਾ ਹੈ ਸਰਕਾਰ ਨੇ ਜੋ ਕਰਿਆ।
ਮੈਂ ਹਰਜੀਤ ਕੌਰ, ਬਲਟਾਣਾ ਦੀ ਰਹਿਣ ਵਾਲੀ ਹਾਂ। ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕੀਤੀ ਆ ਔਰ ਚੌਵੀ ਘੰਟੇ ਬਿਜਲੀ ਲਿਆਂਦੀ।
ਇੱਕ ਇਹ ਹੁੰਦਾ ਸੀ, ਜਦੋਂ ਸ਼ਾਮ ਵੇਲੇ ਆਉਣਾ ਘਰੇ, ਦਿਨ 'ਚ ਵੀ ਰਾਤ ਨੂੰ ਵੀ ਕੱਟ ਲੱਗਦੇ ਸੀ ਬਹੁਤ, ਲਾਈਟ ਨਹੀਂ ਆਉਂਦੀ ਸੀ, ਬੜੀ ਦਿੱਕਤ ਹੁੰਦੀ ਸੀ। ਹੁਣ ਇਸ ਸਰਕਾਰ ਦੇ ਵੇਲੇ ਲਾਈਟ ਚੌਵੀ ਘੰਟੇ ਰਹਿੰਦੀ ਹੈ ਤੇ ਕੋਈ ਕੱਟ ਨਹੀਂ, ਪ੍ਰੋਪਰ ਆ ਰਹੀ ਹੈ।
ਮੇਰਾ ਨਾਮ ਰਮਨ ਕੁਮਾਰ ਹੈ ਜੀ, ਮੈਂ ਬਲਟਾਣੇ ਤੋਂ ਰਹਿਣ ਵਾਲਾ ਜੀ। ਮੈਂ ਧੰਨਵਾਦ ਕਰਦਾ ਹਾਂ ਮਾਨ ਸਰਕਾਰ ਦਾ, ਜਿਨ੍ਹਾਂ ਨੇ ਇੱਕ ਇੱਕ ਗਰੰਟੀ ਦਿੱਤੀ ਸੀਗੀ ਬਿਜਲੀ ਦੀ, ਹਰ ਘਰ ਨੂੰ ਤਿੰਨ ਸੌ ਯੂਨਿਟ ਪਰ ਮਹੀਨਾ ਫ੍ਰੀ ਦੇਵਾਂਗੇ। ਪੰਜਾਬ ਸਰਕਾਰ ਦੀ ਰਹਿਨੁਮਾਈ 'ਚ ਅੱਜ ਹਰ ਘਰ ਨੂੰ ਚਾਰ ਤੋਂ ਪੰਜ ਹਜ਼ਾਰ ਰੁਪਏ ਬਚ ਰਿਹਾ, ਜਿਹਦੇ ਕਰਕੇ ਮੇਰਾ ਆਪਣਾ ਬਿੱਲ ਜ਼ੀਰੋ ਆ ਰਿਹਾ ਜੀ।
ਇਹ ਜੋ ਪੰਜਾਬ ਸਰਕਾਰ ਦਾ ਬਿਜਲੀ ਦਾ ਬਿੱਲ ਛੇ ਸੌ ਯੂਨਿਟ ਮਾਫ ਵਾਲਾ ਹੈ, ਇਹਦੇ ਵਿੱਚ ਪੂਰੇ ਪੰਜਾਬ ਦੇ ਲੋਕ, ਗਰੀਬ ਲੋਕ, ਮੱਧ ਵਰਗ ਦੇ ਲੋਕ ਬਹੁਤ ਖੁਸ਼ ਨੇ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ।
ਉਹ ਬਚਤ ਮੈਂ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਉੱਪਰ ਲਾ ਰਿਹਾ ਜੀ, ਆਪਣੇ ਘਰ ਦੇ ਉੱਪਰ ਯੂਜ਼ ਕਰ ਰਿਹਾ, ਜਿਸ ਕਰਕੇ ਮੈਨੂੰ ਬਹੁਤ ਫਾਇਦਾ ਹੋ ਰਿਹਾ। ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਸਾਡੇ ਘਰਾਂ 'ਚ ਖੁਸ਼ੀਆਂ ਲੈ ਕੇ ਆਈ ਹੈ।